ਸਤਿ ਸ਼੍ਰੀ ਅਕਾਲ ਜੀ। ਅੱਜ ਦਿਨ ਹੈਗਾ ਸੋਮਵਾਰ, ਮੈਂ ਹੈਗਾ ਇਸ ਟਾਈਮ ਫਰਾਂਸ 'ਚ ਤੇ ਅੱਜ ਆਪਾਂ ਆਉਣਾ ਪੰਜਵਾਂ ਅਨਲੋਡ ਕਰਨਾ, ਪੈਰਿਸ ਸ਼ਹਿਰ ਜਾਣਾ, ਫਿਰ ਉਹਦੇ ਬਾਅਦ ਇੱਕ ਰਹਿ ਜਾਣਾ ਹੋਰ। ਤੇ ਜੁੜੇ ਰਹੋ ਮੇਰੇ ਨਾਲ। ਮੌਸਮ ਵਧੀਆ, ਬਾਰਿਸ਼ ਵਾਲਾ ਹੋਇਆ ਵਾ। ਟਾਈਮ 7 ਵਜੇ ਇੱਥੇ। ਇਹ ਕੰਪਨੀ 'ਚ ਗੱਡੀ ਖਾਲੀ ਕਰਨੀ ਪੰਜਵਾਂ, ਤੇ ਇੱਥੇ ਖਾਲੀ ਕਰਕੇ ਫਿਰ ਛੇਵਾਂ ਲਾਸਟ ਹੈ। ਪਹੁੰਚ ਗਏ ਗੇਟ 'ਤੇ, ਐਂਟਰੀ ਹੋਣੀ। ਅਨਲੋਡਿੰਗ ਨੂੰ ਲਾਤਾ ਵਾ ਟਰੱਕ, ਹੋਣੇ ਵਾਲੀ ਅਨਲੋਡਿੰਗ। ਅੱਜ ਮੌਸਮ ਬਹੁਤ ਵਧੀਆ। ਅੱਜ ਬਾਰਿਸ਼ ਨੇ ਐਨ ਪੂਰੀ ਧੱਕ ਪਾਈ ਪਈ। ਤੇ ਇੱਥੇ ਆਪਣਾ ਅਨਲੋਡ ਹੋ ਗਿਆ, ਹੁਣ ਅਗਲੇ ਨੂੰ ਚੱਲਿਆ ਲਾਸਟ।
After 250 meters, cross the
ਇਹ ਤਾਂ 35 ਕਿਲੋਮੀਟਰ ਆ, ਵੀ ਸ਼ਹਿਰ ਦੇ ਵਿੱਚ ਆ, ਟਾਈਮ ਲਾ ਜਾਣਾ, 1.5-2 ਘੰਟੇ ਲਾ ਜਾਣੇ ਪਹੁੰਚਣ ਨੂੰ ਉੱਥੇ। ਇਹ ਹੈਗਾ ਜੀ ਪੈਰਿਸ ਸ਼ਹਿਰ ਦਾ ਮਾਹੌਲ। ਘਰ ਆਪਾਂ ਫਸੇ ਹੋਏ ਟ੍ਰੈਫਿਕ 'ਚ। 18 ਕਿਲੋਮੀਟਰ ਰਹਿ ਗਿਆ। ਲਾਸਟ ਅਨਲੋਡਿੰਗ ਕਰਤਾ, ਗੱਡੀ ਆਪਣੀ ਹੋ ਗਈ ਐਮਟੀ। ਤੇ ਇੱਥੇ ਹੀ ਬ੍ਰੇਕ ਵੀ ਲੈ ਲਈ ਤੇ ਇੱਥੇ ਪ੍ਰਸ਼ਾਦਾ ਪਾਣੀ ਛਕ ਲਿਆ। ਐਨ ਕੰਪਨੀ ਦੇ ਦਰਾਂ ਮੂਹਰੇ ਲਾਈ ਵੀ ਗੱਡੀ। ਹੁਣ ਦੇਖਦੇ ਹਾਂ ਆਉਂਦਾ ਲੋਡ ਕਿ ਨਹੀਂ, 1 ਵੱਜ ਗਿਆ ਇੱਥੇ। ਬਾਰਿਸ਼ ਪੂਰੇ ਜ਼ੋਰਾਂ ਨਾਲ ਲੱਗੀ ਪਈ। ਬਿੱਜਲ ਦੇ ਧੜਾਕੇ। ਟਰੱਕ ਮੈਂ ਲਾਤਾ ਪਾਰਕਿੰਗ ਤੇ ਲੋਡ ਤਾਂ ਆਇਆ ਨਹੀਂ, 3 ਵੱਜ ਗਏ। ਕੱਲ੍ਹ ਆਊਂਗਾ, ਆ ਗਿਆ ਤਾਂ ਚੱਲ ਜਾਂਗੇ, ਨਹੀਂ ਤਾਂ ਖੜ੍ਹ ਗਏ ਪਾਰਕਿੰਗ 'ਚ। ਪੈਰਿਸ ਸ਼ਹਿਰ ਦੇ ਬਾਹਰ ਇਹ ਨਿਕਲ ਗਏ। ਬਾਕੀ ਕੱਲ੍ਹ ਨੂੰ ਦੇਖਦੇ ਕਿੱਦਾਂ ਦਾ ਆਉਂਦਾ ਲੋਡ, ਫੇਰ ਦਿਖਾਵਾਂਗੇ ਤੁਹਾਨੂੰ ਅਗਲਾ ਮਾਹੌਲ।
ਡਿਸਪੈਚਰ ਦਾ ਮੈਸੇਜ ਆ ਗਿਆ ਦਾ, ਮੈਂ ਟਰਾਲਾ ਬੈਲਜੀਅਮ ਕੱਟਣਾ, ਉੱਥੇ ਚੱਲਿਆ ਬੈਲਜੀਅਮ ਨੂੰ ਹੁਣ। ਤੇ ਹਜੇ ਮੇਰਾ ਡਰਾਈਵਰੀ ਟਾਈਮ ਹੈਗਾ ਦਾ 4 ਘੰਟੇ ਪਏ ਵੇ। ਜਿੰਨਾ ਕੁ ਚੱਲਦੀ ਉਨਾ ਚਲਾ ਲੈਣੀ, ਫੇਰ ਖੜ੍ਹ ਜਾਣਾ। ਸਵੇਰ ਨੂੰ ਪਹੁੰਚੂਗਾ। 327 ਕਿਲੋਮੀਟਰ ਰਹਿ ਗਿਆ। ਇਹ ਟਰਾਲਾ ਕੱਟ ਕੇ ਕੱਲ੍ਹ ਨੂੰ ਨਵਾਂ ਟਰਾਲਾ ਚੱਕੂਗਾ ਉੱਥੇ ਦੇ। ਇਹ ਪੈਰਿਸ ਸ਼ਹਿਰ ਆ ਸਾਰਾ ਥੱਲੇ। ਉਹ ਬਿਲਡਿੰਗਾਂ ਪੈਰਿਸ ਦੀਆਂ।
After 800 meters.
ਇਹ ਜਿਹੜਾ ਪੈਰਿਸ ਦੇ ਵਿੱਚ ਦੇ ਨਹਿਰ ਨਿਕਲਦੀ, ਉਹਦੇ ਨਾਲ ਨਾਲ ਜਾਇਆ ਕਰਦਾ ਮੈਂ। ਅਜਾ ਵੀ ਮੈਂ ਟ੍ਰੈਫਿਕ 'ਚ ਫਸਿਆ ਵਾ। ਪੈਰਿਸ ਨਿਕਲਣੇ ਨੂੰ 2 ਘੰਟੇ ਲੰਘ ਜਾਂਦੇ। ਆਹ ਬਾਰਿਸ਼ ਬਹੁਤ ਪਈ, ਬੱਦਲ ਦੇਖੋ ਕਿੱਦਾਂ ਹੋਏ ਵੇ। ਹੁਣ ਨਿਕਲੇ ਸ਼ਹਿਰ ਤੋਂ ਬਾਹਰ, ਪੂਰੇ 2 ਘੰਟੇ ਲੱਗ ਗਏ। ਹੁਣ ਦੇਖਦੇ ਹਾਂ ਕਿੱਥੇ ਤੱਕ ਪਹੁੰਚਦੇ, ਹੋਰ 2 ਘੰਟੇ ਚਲਾਉਂਦੇ ਹਾਂ ਗੱਡੀ, ਬਾਅਦ ਫਿਰ ਖੜ੍ਹ ਜਾਣਾ। ਇਹ ਪਾਲਕ ਹੈ ਸਾਰੀ। ਇੱਥੇ ਕਣਕ ਬੀਜੀ ਦੀ, ਵੱਢ ਵੁੱਢ ਲਈ। ਟਾਈਮ ਇੱਥੇ 8 ਵੱਜ ਗਏ, ਸੂਰਜ ਅਜੇ ਪੂਰਾ ਚੜ੍ਹਿਆ ਵਾ। ਬਸ ਮੈਨੂੰ ਪਾਰਕਿੰਗ ਨਹੀਂ ਮਿਲਿਆ ਕਰਦੀ, ਹੁਣ ਮੈਂ ਖੜ੍ਹ ਜਾਣਾ। ਇਹ ਪਿਆਜ਼ ਲੱਗੇ ਹੋਏ ਆ ਜਿਹੜੇ। ਇੱਕ ਝੋਨਾ ਛੱਡ ਕੇ ਸਾਰੀਆਂ ਫਸਲਾਂ ਲੈਂਦੇ।
ਪਿਆਜ਼ ਵੀ ਜਿੱਦਾਂ ਕਣਕ ਬੀਜੀ ਵੀ ਏਦਾਂ ਬੀਜੇ ਹੋਏ। ਆਪਾਂ ਨੂੰ ਮਿਲ ਗਈ ਪਾਰਕਿੰਗ, ਆਪਾਂ ਲਾਤਾ ਟਰੱਕ। ਤੇ ਹੁਣ ਕੱਲ੍ਹ ਦਾ ਦੇਖਾਂਗੇ ਮਾਹੌਲ ਅਗਲਾ। ਪਹਿਲਾਂ ਟਰਾਲਾ ਕੱਟਾਂਗੇ ਉੱਥੇ, ਫਿਰ ਦੇਖਾਂਗੇ ਕਿੱਦਾਂ ਦਾ ਆਉਂਦਾ ਲੋਡ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਹੋ ਗਏ ਰੈਡੀ ਤੇ ਹੁਣ ਆਪਾਂ ਜਾਣਾ ਬੈਲਜੀਅਮ। ਟਰਾਲਾ ਕੱਟ ਗਿਆ ਉੱਥੇ, ਨਵਾਂ ਟਰਾਲਾ ਚੱਕਣਾ ਤੇ ਪੈਣੇ ਹੁਣ ਪਹੁੰਚਣ ਨੂੰ। ਟਾਈਮ ਇੱਥੇ 5:30 ਹੋਣੇ ਵਾਲੇ ਆ। ਆਪਾਂ ਪਹੁੰਚ ਗਏ ਬੈਲਜੀਅਮ, ਐਂਟਰ ਹੋ ਗਏ, ਕੰਟਰੀ ਬਿਗਿਨ ਕਰਨੀ ਹੁਣ।
Continue on
ਆਪਾਂ ਪਹੁੰਚ ਗਏ ਪੋਰਟ ਪਰ, ਰਹਿ ਗਏ 6 ਕਿਲੋਮੀਟਰ। ਤੇ ਪੋਰਟ ਤੇ ਆਣੇ ਤੇ ਪਹਿਲਾਂ ਪਿੰਡ ਕਾ। ਢੱਡਰੀਆਂ ਵਾਲਾ ਬਾਬਾ ਸੁਣਿਆ ਪੂਰਾ 2 ਘੰਟੇ। ਇਹ ਟਰਾਲਾ ਕੱਟ ਗਿਆ, ਨਵਾਂ ਟਰਾਲਾ ਚੱਕ ਹੈ। ਫਿਰ ਦੇਖਦੇ ਹਾਂ ਫਰਾਂਸ ਦਾ ਆਉਂਦਾ ਗਾ, ਨੀਦਰਲੈਂਡ ਦਾ, ਕਿੱਧਰ ਦਾ। ਟਰਾਲਾ ਮੈਂ ਕੱਟਤਾ, ਹੁਣ ਡਿਸਪੈਚਰ ਹਜੇ 8 ਵੱਜਣੇ ਆਊਗਾ। ਰਾਤ ਮੈਂ ਪਿੱਛੇ ਵਾਲਾ ਡੋਰ ਖੁੱਲ੍ਹਾ ਨਹੀਂ ਛੱਡਿਆ ਤੇ ਰਾਤ ਕੱਟ ਲਾਤਾ ਉਹਦਾ। ਚੋਰੀਆਂ ਠੱਗੀਆਂ ਕਰਨ ਤੇ ਇੱਥੇ ਵੀ। ਇਹ ਕੱਟ ਲਾਤਾ ਵੀ, ਟੇਪ ਲਾਈ ਅੰਦਰ ਦੇ। ਇੱਥੇ ਵੀ ਸਾਲੀ ਚੋਰੀ ਬਥੇਰੀ ਹੈ, ਕਿਆ ਕਰਨਾ। ਹੁਣ ਮੈਂ ਆਪਣੀ ਗੱਡੀ ਸਾਫ਼ ਕਰ ਲਵਾਂ, ਟਾਈਮ ਹੈਗਾ ਮੇਰੇ ਕੋਲ। ਆਪਾਂ ਨਵਾਂ ਟਰਾਲਾ ਜੋੜ ਲਿਆ ਤੇ ਫਰਾਂਸ ਨੂੰ ਚੱਲੇ ਫੇਰ ਲੋਡ ਲੈ ਕੇ। ਤਿੰਨ ਜਗ੍ਹਾ ਅਨਲੋਡਿੰਗ ਕਰਨੀ। ਅੱਜ ਇੱਕ ਜਗ੍ਹਾ ਪਹੁੰਚ ਜਾਣਾ, ਪਰ ਸ਼ਾਮ ਨੂੰ ਪਹੁੰਚ ਜਾਣਾ। ਮੈਂ ਡੀਜ਼ਲ ਫੁੱਲ ਕਰਾ ਗਿਆ, ਤੇਲ ਪਾਣੀ ਫੁੱਲ ਕਰਾ ਗਿਆ, ਹੁਣ ਤੁਰਿਆ ਇੱਥੇ ਦੇ। ਤੇ ਇੱਕ 45 ਮਿੰਟ ਦੀ ਬ੍ਰੇਕ ਲੈਣੀ ਪੈਣੀ, ਫੇਰ ਉਹਦੇ ਬਾਅਦ ਪਹੁੰਚ ਹੋਣਾ।
ਆਪਾਂ ਜਾ ਰਹੇ ਆ ਆਪਣੀ ਮੰਜ਼ਿਲ ਵੱਲ। 214 ਕਿਲੋਮੀਟਰ ਰਹਿ ਗਏ। ਇੱਕ 45 ਮਿੰਟ ਦੀ ਲੈਣੀ ਪੈਣੀ ਬ੍ਰੇਕ। ਹੁਣ ਮੈਂ ਇਸ ਟਾਈਮ ਹੈਗਾ ਫਰਾਂਸ ਵਿੱਚ। ਇਹ ਬਹੁਤ ਪੁਰਾਣਾ ਕਿਲ੍ਹਾ ਲੱਗਦਾ। ਮੈਂ ਜਿਹੜੀ ਕੰਪਨੀ 'ਚ ਅਨਲੋਡ ਕਰਨਾ ਟਰੱਕ, ਉਹ 4 ਵਜੇ ਹੋਣੀ ਤੀ ਬੰਦ। ਹੁਣ ਮੈਂ ਪਾਰਕਿੰਗ ਚੱਲਿਆ, ਪਾਰਕਿੰਗ 'ਚ ਜਾਣਾ। ਹੁਣ ਪਹੁੰਚ ਗਿਆ ਵਾ ਮੈਂ ਉੱਦਾਂ ਉਹ ਕੰਪਨੀ ਦੇ ਲਾਗੇ ਪਾਸੇ। ਆਪਾਂ ਟਰੱਕ ਲਾਤਾ ਪਾਰਕਿੰਗ ਤੇ ਹੁਣ ਕੱਲ੍ਹ ਉਹ ਕਰਾਂਗੇ ਪਹਿਲਾਂ ਅਨਲੋਡ। ਉਹ ਸਾਹਮਣੇ ਲਾਇਆ ਵਾ। ਤੇ ਵਲੋਗ ਦੀ ਇੱਥੇ ਸਮਾਪਤੀ ਆ। ਮੈਂ ਪੰਪ ਬੁਲਾਇਆ ਵਾ ਪਾਰਕਿੰਗ। ਬਾਕੀ ਕੱਲ੍ਹ ਨੂੰ ਦਿਖਾਵਾਂਗੇ ਤੁਹਾਨੂੰ ਅਗਲਾ ਮਾਹੌਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।